ਹਾਂਜੀ ਬਾਈ ਜੀ ਕੀ ਹਾਲ ਚਾਲ ਨੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਬਾਈ ਸਤਿ ਸ਼੍ਰੀ ਅਕਾਲ ਫਸ ਗਿਆ ਬਾਈ ਜੀ ਕਿਹੜਾ ਪਿੰਡ ਆ ਬਾਈ ਮੇਰਾ ਪਿੰਡ ਜੀਤਾ ਸਿੰਘ ਵਾਲਾ ਜਲਾ ਮੋਕਾ ਕੀ ਮੋਦਾ ਖੁੱਲ ਕੇ ਦੱਸੀ ਮੈਂ ਤੇਰੀ ਵੀਡੀਓ ਹੀ ਪਾਈ ਸੀ ਝਿਜਕੀਆਂ ਜਮ ਹਾਂਜੀ ਬਾਈ ਪਹਿਲਾਂ ਇੱਕ ਮੈਂ ਗੱਲ ਕਹਿਣਾ ਚਾਹੁੰਨਾ ਮਾੜੇ ਟਾਈਮ 'ਚ ਰੱਖਿਆ ਹੋਇਆ ਐ ਮੋਢੇ ਦੇ ਹੱਥ ਨਾਲ ਕਾਮਯਾਬੀ ਦੀਆਂ ਅਜੀ ਦੇ ਖੁਸ਼ੀਆਂ ਉਂਗ ਟਾੜੀਆਂ ਵਜਾ ਦੇਣ ਨਾਲੋਂ 100 ਗੁਣਾ ਚੰਗਾ ਹੁੰਦਾ ਹੈਗਾ ਇਹਦਾ ਸਾਥ ਦੋ ਮੁੰਡੇ ਦਾ ਜੇ ਤੁਹਾਡੇ ਦਿਲ ਦੇ ਵਿੱਚ ਇਹਦੇ ਲਈ ਬਾਈ ਲਈ ਪਿਆਰ ਹੈ ਦੂਜੀ ਗੱਲ ਆ ਆਰ ਆਈ ਪੀ ਲਿਖਣਾ ਸੌਖਾ ਹੁੰਦਾ ਜਦੋਂ ਬੰਦਾ ਖੁਸ਼ ਖੁਦ ਖੁਸ਼ੀ ਕਰ ਜਾਂਦਾ ਸੁਸਾਇਡ ਕਰ ਜਾਂਦਾ ਇਹ ਬੰਦਾ ਡਿਪਰੈਸ਼ਨ ਚੋਂ ਨਿਕਲ ਕੇ ਆਇਆ ਹੈਗਾ ਤੇ ਇਹਦਾ ਸਾਹ ਦੋਈ ਦੀ ਜਵਾਨੀ ਸੁਣੋ ਬੋਲ ਭਰਾ ਮੇਰਾ ਭਾਈ ਜੀ ਮੇਰਾ 2024 ਦੇ ਵਿੱਚ ਵਿਆਹ ਹੋਇਆ ਸੀ ਕਿਹੜੇ ਪਿੰਡ ਜਲਾ ਮਕਸਰ ਪਿੰਡ ਕੋਕਰ ਅੱਛਾ ਫਰਵਰੀ ਦੇ ਵਿੱਚ ਕੀ ਨਾਂ ਕੁੜੀ ਦਾ ਕੁੜੀ ਦਾ ਨਾਂ ਹੈਗਾ ਸਿਮਨਜੀਤ ਕੌਰ ਅੱਛਾ ਤੇ ਪਿਓ ਦਾ ਨਾਂ ਪਿਓ ਦਾ ਨਾਂ ਬਲਕਨ ਸਿੰਘ ਮਾਂ ਦਾ ਨਾਂ ਹੈਗਾ ਕੁਲਵਿੰਦਰ ਕੌਰ ਅੱਛਾ ਬਿਆਹ ਤੋਂ ਪਹਿਲਾਂ ਮੈਂ ਇਹਦੀਆਂ ਫੈਲਾਂ ਫੁੱਲਾਂ ਲਾਈਆਂ ਪਹਿਲਾਂ ਰਿਫਿਊਜ਼ ਲਾਈਆਂ ਬਿਆਹ ਤੇਰਾ ਵਧੀਆ ਹੋਇਆ ਪ੍ਰੋਪਰ ਜਿਹਾ ਪ੍ਰੋਪਰ ਬਹੁਤ ਵਧੀਆ ਵਿਆਹ ਹੋਇਆ ਜੀ ਜਿਹਨੂੰ ਵਿਆਹ ਮਹਾਰਾਜ ਦੀ ਹਜ਼ੂਰੀ ਚ ਵਿਆਹ ਹੋਇਆ ਵਧੀਆ ਯਾਨੀ ਓਵੇਂ ਨਹੀਂ ਸੀਗਾ ਬਈ ਖਾੜੇ ਖੱਪੇ ਵੀ ਲੋਾਈ ਹਾਂਜੀ ਵਧੀਆ ਸੀਗਾ ਵਧੀਆ ਵਿਆਹ ਹੋਇਆ ਸਾਰਾ ਕੁਝ ਅੱਛਾ ਤੇ ਇਸ ਤੋਂ ਬਾਅਦ ਪਹਿਲਾਂ ਵੀ ਫੈਲਾਂ ਲਾਈਆਂ ਇਸ ਤੋਂ ਬਾਅਦ ਰਿਫਿਊਜ਼ਾਂ ਲਾਈਆਂ ਜਿਹਨੇ ਮੈਂ 2-3 ਵਾਰ ਫੈਲਾਂ ਫੁੱਲਾਂ ਲਾਈਆਂ ਇਹਦੇ ਤੋਂ ਪੈਸੇ ਪਹਿਲਾਂ ਵੀ ਪੱਟੇ ਗਏ ਪਹਿਲਾਂ ਹੀ ਪੱਟੇ ਤੇ ਫਿਰ ਜਦੋਂ ਵੀਜ਼ਾ ਆ ਗਿਆ ਫਿਰ ਚਲੋ ਸਾਡਾ ਵਿਆਹ ਹੋ ਗਿਆ ਤੇ ਇਹਦੇ ਬਾਅਦ ਕਲਾਸਾਂ ਤੇ ਇਹ ਦੁਬਾਰਾ ਮੈਂ ਨਿਰਬਾਦ ਜਾਨੀ ਬਾਹਰ ਉੱਟ ਗਈ ਬਾਹਰ ਜਾਣ ਤੋਂ ਬਾਅਦ ਜਦੋਂ ਇਹਨੂੰ ਮੈਂ ਫਾਈਲ ਲਾਉਣ ਲਈ ਕਿਹਾ ਵੀ ਮੇਰੀ ਵੈਸਟਰ ਬੀਜ ਦੀ ਫਾਈਲ ਲਾ ਦੇ ਅੱਛਾ ਫਿਰ ਇਹਨੇ ਸਾਫ਼ ਇਨਕਾਰ ਕਰਤਾ ਉਹਦੀਆਂ ਮੇਰੇ ਕੋਲ ਰਿਕਾਰਡਿੰਗਾਂ ਵੀ ਆ ਵੀ ਮੈਨੂੰ ਤਾਂ ਪਹਿਲੇ ਦਿਨੋਂ ਹੀ ਨਹੀਂ ਪਸੰਦ ਸੀ ਤੇ ਜਦੋਂ ਮੈਂ ਤੈਨੂੰ ਸੱਦਣਾ ਨਾ ਮੈਂ ਤੇਰੇ ਨਾਲ ਰਹਿਣਾ ਨਾ ਮੈਨੂੰ ਪਸੰਦ ਸੀ ਤੇ ਜਦੋਂ ਤੁਹਾਡਾ ਵਿਆਹ ਹੋਇਆ ਉਸ ਤੋਂ ਕੋਸ ਸੀ ਪੂਰੀ ਉਹਦੋਂ ਦਾ ਫਿਰ ਪੈਸੇ ਲਵਾਉਣੇ ਸੀ ਤੇ ਮਾਂ ਤੇ ਉਹ ਵੀ ਕੋਸ ਸੀ ਪੂਰੀ ਉਹਦੋਂ ਪੂਰਾ ਕੋਸ ਉਹਦੋਂ ਤਾਂ ਫਿਰ ਐ ਮੋਢਾ ਬਲੋਸ ਦੀ ਸੀ ਸਿਰ ਬਲੋਸ ਦੀ ਸੀ ਮੈਂ ਕਹਿੰਦਾ ਜੇ ਤੂੰ ਤਾਂ ਜਮਾ ਕੋਸ ਸੀਗਾ ਤਾਂ ਤਾਂ ਕੀ ਜਣੇ ਆਇਆ ਕਹਿੰਦਾ ਤੂੰ ਖਾਣਾ ਕੀਏ ਜਦੋਂ ਉੱਥੇ ਜਾਣਾ ਜਿਵੇਂ ਪ੍ਰਾਣਾ ਆਉਂਦਾ ਹੁੰਦਾ ਅੱਛਾ ਪ੍ਰਾਣਾ ਹੁੰਦਾ ਹੁੰਦਾ ਉਹ ਤਾਂ ਰੈਡ ਬੋਲ ਦਿੰਦੇ ਹੋਣਗੇ ਪਹਿਲਾਂ ਤਾਂ ਹੁਣ ਤਾਂ ਫਿਰ ਤੋਂ ਮੁੜ ਕੇ ਠੰਡੇ ਦੇ ਆ ਜਾਂਦਾ ਬੰਦਾ ਹਾਂ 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 ਅੱਛਾ ਤੇ ਫਿਰ ਕੀ ਸਾਰਾ ਬਚੀ ਦੇ ਰੋਇਆ ਇਹ ਤੋਂ ਬਾਅਦ ਬਸ ਸਾਫ਼ ਨਕਾਰ ਕਰਤਾ ਕਿ ਮੈਂ ਤਾਂ ਹੁਣ ਤੈਨੂੰ ਸੱਜਣਾ ਹੀ ਨਾਮ ਦੇਣਾ ਰਹਿਣਾ ਹੈਗਾ ਤੇ ਹੁਣ ਚੱਲੇ ਤੋਂ ਬਾਅਦ ਫਿਰ ਪੰਚਾਇਤਾਂ ਬਜੂਤਾਂ ਹੋਈਆਂ ਕਿ ਚੱਲ ਪੈਸੇ ਪੂਸੇ ਥੋੜੇ ਗਨੇ ਦੇਣਗੇ ਪਰ ਸਾਫ਼ ਕੋਈ ਪੈਸਾ ਨਹੀਂ ਪੰਚਾਇਤਾਂ ਹੋ ਕੇ ਜਿਹੜਾ ਤੈਨੂੰ ਰੁਪਏ ਆਖਿਓ ਉਹਨਾਂ ਤੋਂ ਵੀ ਮੁੱਕਰ ਗਈ ਉਹਨਾਂ ਤੋਂ ਵੀ ਮੁ ਫੇਰ ਤੋਂ ਆਖਰ ਨੂੰ ਪਰਚਾ ਦਰਜ ਕਰਾਇਆ ਪਰਚਾ ਦਰਜ ਕਰਾ ਗਿਆ ਤਕੜਾ ਬਗਿਆ ਪਹਿਲਾਂ ਤਾਂ ਇਹ ਜੇ ਕੰਮਾਂ 'ਚ ਪਰਚੀ ਦਰਜ ਨਹੀਂ ਹੁੰਦੀ ਬਾਓ ਓਕੇ ਕਰਾਇਆ ਜੀ ਸਾਹ ਦਿੱਤਾ ਲੋਕਾਂ ਨੇ ਲੋਕਾਂ ਨੇ ਬਹੁਤ ਦਿੱਤਾ ਜਿਆ ਸਾਚੇ ਆ ਇਲਜ਼ਾਮ ਕਾਹਦਾ ਲਾਇਆ ਕੁੜੀ ਨੇ ਪਹਿਲਾਂ ਇਲਜ਼ਾਮ ਕੁੜੀ ਨੇ ਕੋਸ਼ ਨਹੀਂ ਬਸ ਕਹਿੰਦੀ ਪਸੰਦ ਨਹੀਂ ਮੈਨੂੰ ਪੰਜਾਬੀ ਦਾ ਕੋਈ ਜੇ ਮੇਰੇ ਚ ਕੋਈ ਘਾਟ ਹੋਵੇ ਕਿਸੇ ਦਾ ਨਹੀਂ ਨਸ਼ੇ ਦਾ ਵੀ ਲਾਇਆ ਉਹ ਤਾਂ ਹੁਣ ਬਾਅਦ ਦੇ ਵਿੱਚੋਂ ਮਾਪਿਓ ਲਾਉਂਦਾ ਜਦੋਂ ਤੇਰੇ ਮੇਰੇ ਵਰਗਾ ਰਾਜ ਜਾਂਦੇ ਨੂੰ ਪੁੱਛ ਲੈਂਦਾ ਯਾਰ ਕੀ ਗੱਲ ਹੋ ਗਈ ਵੀ ਕੁੜੀ ਨੇ ਆਪਣੇ ਆਪ ਕੰਮ ਘਾਤੋਂ ਕਰਤਾ ਉਹ ਫਿਰ ਆਏ ਜੇ ਸਾਨੂੰ ਕਹਦਾ ਬੇਤੀ ਦਾ ਮਾਰਾ ਉਹ ਨਹੀਂ ਬਾਈ ਉਹਦਾ ਮੁੰਡਾ ਛਟਾ ਛੁਟਾ ਲਾਉਂਦਾ ਇੱਕ ਬੱਚਾ ਗੱਲ ਆ ਬਾਈ ਕਿ ਨਹੀਂ ਸ਼ਕਲ ਕਿੰਨੀ ਝਾਕ ਸਮਾਰ ਕੇ ਉਹਦਾਂ ਬਾਈ ਕਿ ਨਹੀਂ ਦੱਸੋ ਵੀ ਛਟਾ ਲਾਉਂਦਾ ਮੈਂ ਤਾਂ ਇਹਦੇ ਕੋਲੇ ਬਾਈ ਦੇ ਪਹਿਲਾਂ ਹੀ ਮੇਰੀ ਗੱਲ ਹੋਈ ਅੱਜ ਵੀ ਖੜਾਂਗਾ ਆ ਭਰਾ ਦੀ ਦੇਖੋ ਆ ਛਟਾ ਲਾਉਣ ਵਾਲੀ ਸ਼ਕਲ ਆ ਯਾਰ ਖੇਤੀ ਕਰਨ ਵਾਲਾ ਬੰਦਾ ਹੱਥ ਦਿਖਾ ਆ ਅੱਠਾਂ ਦੇ ਵਿੱਚ ਇੱਟਣ ਪਏ ਹੋਏ ਆ ਦੇਖੋ ਝਾਕੋ ਖੇਤੀ ਕਰਨ ਵਾਲਾ ਬੰਦਾ ਹੱਥਾਂ ਦੇ ਵਿੱਚ ਇੱਟਣ ਪਏ ਹੋਏ ਆ ਪਤਾ ਨਹੀਂ ਕਿੰਨਾ ਕੁ ਘਾਹ ਪਾੜਦਾ ਹੋਣਾ ਕਿੰਨੀਆਂ ਕੁ ਬੱਟਾਂ ਪੋਜਦਾ ਹੋਣਾ ਜਾਂ ਕਿੰਨੀਆਂ ਕਰੇ ਹਾਂ ਸਭ ਇਹ ਸਿਰਦਾ ਹੋਣਾ ਯਾਰ ਲੋਕੋ ਸਾਥ ਦੋ ਬਾਈ ਦਾ ਇਹੋ ਜੀ ਗੱਲ ਆ ਜੀ ਉਹ ਤਾਂ ਮੇਰੇ ਅੱਗੇ ਵੀ ਇੰਟਰਵਿਊ ਆਈ ਆ ਮੇਰੇ ਪਿੰਡ ਦਾ ਸਰਪੰਚ ਹਮ ਗੁਰਦੁਆਰੇ ਦਾ ਪ੍ਰਧਾਨ ਜੇ ਪਿੰਡ ਤੋਂ ਕਿਸੇ ਨੂੰ ਵੀ ਜੇ ਕੋਈ ਮੇਰੇ ਪਿੰਡੇ ਜਾਣ ਦਾ ਫੋਨ ਕਰਕੇ ਪੁੱਛ ਸਕਦਾ ਮੇਰੇ ਬਾਰੇ ਵੀ ਕਿੱਦਾਂ ਦਾ ਇਨਸਾਨ ਆ ਕੋਈ ਕੈਰੇਕਟਰਲੈਸ ਹੋਵੇ ਜਾਂ ਕੋਈ ਇਦਾਂ ਜਿਹੜਾ ਨਸ਼ੇ ਦਾ ਇਲਜ਼ਾਮ ਲਾਇਆ ਸਾਰਾ ਪਿੰਡ ਵੀ ਸਪੋਰਟ ਕਰ ਦਿੰਦੇ ਇਹ ਗੱਲ ਹੁਣ ਤੇਰੀ ਮੰਗ ਕੀ ਆ ਤੂੰ ਕੁੜੀ ਨੂੰ ਬਸਾਉਣ ਨੂੰ ਤਿਆਰ ਹੋ ਕੇ ਦੇ ਨਾਲ ਬਸ ਜਾ ਕੁੜੀ ਨੇ ਪਹਿਲੀ ਗੱਲ ਆ ਜੇ ਬਸਣਾ ਹੋਵੇ ਹਾਂ ਉਹ ਕੰਮ ਹੀ ਨਾ ਕਰਦੀ। ਪਰ ਮੈਂ ਤਾਂ ਕਹਿੰਦਾ ਜੀ ਇਹ ਹਜੇ ਵੀ ਮੇਰੇ ਘਰੇ ਆ ਜੇ ਤਾਂ ਫਿਰ ਜੇ ਪੈਸੇ ਹੈ ਨਹੀਂ ਤਾਂ ਕੁੜੀ ਘਰੇ ਆ ਜੀ। ਪਰ ਘਰੇ ਆ ਜੇ ਗੱਲ ਨਹੀਂ ਬੁੜੀ ਛੱਡੇ ਤੇਰੇ ਗਏ। ਗਏ। ਹਾਂਜੀ। ਤੇ ਨਹੀਂ ਫਿਰ ਤੇਰਾ ਹਿਸਾਬ-ਕਿਤਾਬ ਕਰਨਾ ਬੈਠਾ। ਨਹੀਂ ਮੇਰਾ ਜਿੰਨਾ ਪੈਸਾ ਲੱਗਿਆ ਚਲੋ ਦੇਣ। ਕਿੱਥੇ ਪੜਦੀ ਐ ਕੁੜੀ? ਇਹ ਕੈਨੇਡਾ ਕੋਲਜ ਦੇ ਵਿੱਚ ਬ੍ਰੈਂਟਨ ਦੇ ਵਿੱਚ ਪੜਦੀ ਐ ਦਾ ਚੌਥਾ ਸਮੈਸਟਰ ਚੱਲੀ ਜਾਂਦਾ। ਅੱਛਾ। ਤੇ ਇਹ ਹੁਣ ਮੈਂ ਤਾਂ ਇਹੀ ਕਹਿਣਾ ਵੀ ਜਿੱਥੇ ਵੀ ਰਹਿੰਦੀ ਐ ਅਸੀਂ ਜੇ ਕਿਸੇ ਵੀ ਬੰਦਾ ਮੇਰਾ ਦੇਖਦਾ ਹੈ ਦਾ ਓਨਰ ਇਹਨੂੰ ਨਾ ਤਾਂ ਕੋਈ ਘਰੇ ਰੱਖੇ ਇਹੀ ਬੇਨਤੀ ਜੇ ਮੇਰੇ ਹੈਲਪ ਕਰਨੀ ਜੇ ਕੇ ਹੋਰ ਤਰ੍ਹਾਂ ਹੈਲਪ ਕਰ ਸਕਦਾ ਉਹ ਵੀ ਮੇਰੇ ਤਾਂ ਕੰਟੈਕਟ ਕਰੋ ਕਿਉਂਕਿ ਮੇਰਾ ਨੰਬਰ ਇਹਨਾਂ ਨੰਬਰ ਉਹ 7717240649 7717240649 ਜਿੰਨੇ ਵੀ ਪ੍ਰਿੰਟਨ ਦੇ ਵਿੱਚ ਰਹਿੰਦੇ ਆ ਮੇਰੇ ਭਰਾ ਮੇਰੀ ਬੇਨਤੀ ਹੱਥ ਬਨ ਕੇ ਇਹਦਾ ਨਾਲ ਵੀਰ ਨਾਲ ਕਨੈਕਟ ਕਰਨ ਉਹ ਕੁੜੀ ਨੂੰ ਪਾਲ ਲੈਣਾ ਕਿਉਂਕਿ ਬਾਈ ਜੀ ਇੰਨੇ ਇੱਕ ਮੁੰਡੇ ਦਰਦ ਦੇ ਵਿੱਚ ਆ ਇਹ ਬਾਈ ਕੈਮਰੇ ਦੇ ਮੂਹਰੇ ਆ ਗਿਆ ਕਿਸੇ ਹਿੰਮਤ ਨਹੀਂ ਹੁੰਦੀ ਕਿਉਂਕਿ ਅਗਲਾ ਕਹਿੰਦਾ ਉਦੋਂ ਬਾਹਰ ਕਿਉਂ ਭੇਜੀ ਅਗਲਾ 네ਗੇਟਿਵ ਕਮੈਂਟ ਮੁੰਡਿਆਂ ਵਾਲਿਆਂ ਨੂੰ ਵੀ ਕਰਦਾ ਹੈ ਮੈਂ ਵੀਡੀਓ ਪਹਿਲਾਂ ਪਾਈ ਆ ਉਹ ਚ ਵੀ ਕਰਿਆ ਯਾਰ ਇਹਦਾ ਸਾਥ ਦੋ ਯਾਰ ਕੀ ਵਿਚਾਰ ਕਿੰਨੀ ਹੋਰ ਹੈ ਤੇਰੀ ਮੇਰੀ 24 ਸਾਲ ਹੈ 24 ਸਾਲ ਦੀ ਉਮਰ ਹੈ ਯਾਰ ਕੀ ਬੰਦੇ ਤੇ ਬੇਫਤਾ ਪਈ ਹੈ ਯਾਰ ਤੁਸੀਂ ਮੈਨੂੰ ਇਹ ਗੱਲ ਦੱਸੋ ਸਾਰਾ ਕੁਝ ਵੇਚ-ਬਟਕ ਕੇ ਸਿਆਉਣਾ ਮਾਂ ਦਾ ਵੇਚਤਾ ਅੱਜ ਕਾਰ ਲੈ ਕੇ ਆਇਆ ਮੁੰਡਾ ਇਹ ਵੀ ਕਿਸੇ ਦੀ ਮੰਗ ਵੀ ਨਾਲ ਬੰਦੇ ਲੈ ਕੇ ਆਇਆ ਕਾਰ ਵੇਚਤੀ ਲੇਮ ਤਾਂ ਚੱਕ ਲੀਆਂ ਜ਼ਮੀਨ ਗਹਣੇ ਕਰਤੀ ਚਾਰ ਕਿਲੇ ਦੇ ਕੋਲ ਰਹਿ ਕੀ ਕੀ ਆ ਯਾਰ ਪਰਿਵਾਰ ਸੀ ਜਿਹੜਾ ਆਪਦਾ ਪਰਿਵਾਰ ਮੰਨਿਆ ਤਾਂ ਉਹਦੇ ਮਗਰ 45 ਲੱਖ ਖਰਚਾ ਕਰਿਆ ਉਹ ਵੀ ਯਾਰ ਲੱਤ ਮਾਰ ਗਈ ਯਾਰ ਤੁਸੀਂ ਇੱਕ ਰੱਬ ਦੇ ਨਾਮ ਨੂੰ ਵੀਡੀਓ ਸ਼ੇਅਰ ਕਰ ਦਿਓ ਯਾਰ ਇਹ ਮੁੰਡੇ ਦਾ ਕੁਝ ਬਣ ਜੇ ਯਾਰ ਇਹਨੂੰ ਇਨਸਾਫ ਮਿਲ ਜੇ ਯਾਰ ਮਾੜਾ ਮੋਟਾ ਬਹੁਤ ਦਿਲ ਦੁਖੀ ਆ ਯਾਰ ਕਿਉਂਕਿ ਬਾਈ ਜੀ ਰੁਪਈਆ ਦੀ ਕੀਮਤ ਉਹ ਜਾਣਦਾ ਹੁੰਦਾ ਜਿਹਨੇ ਦਸੇ ਨੌਹਾਂ ਦੀ ਨਾ ਅੱਜ ਮੇ ਸਾਡੇ ਹਰੇ ਬਾਈ ਹੁਣ ਬੜੀ ਪਈ ਹੱਥਾਂ ਦੇ ਵਿੱਚ ਆ ਆ ਪ੍ਰਾਣ ਛੱਡਦਿਆਂ ਦੀ ਆ ਬਣੀ ਪਈ ਆ ਆਪਾ ਦਾਨ ਸਿਰਦਾਂ ਹੀ ਬਣੀ ਪਈਏ ਇਹ ਸਾਨੂੰ ਪਤਾ ਜੀਨੇ ਚਾਰ ਕਿੱਲਾਂਾਂ ਮਹੀਂ ਵੀ ਆ ਜਿਨੇ ਅਸੀਂ ਰੁਪਇਆ ਕਮਾਇਆ ਹੁੰਦਾ ਇਹ ਬਾਈ ਦਾ ਦਰਦ ਦੇਖਿਆ ਨਹੀਂ ਜਾਂਦਾ ਯਾਰ ਮੇਰੇ ਵੀ ਦਿਲ 'ਚ ਮਹਿਸੂਸ ਹੋਇਆ ਦਰਦ ਵੀਰ ਵੀਡੀਓ ਇੰਨੀ ਕਿ ਜ਼ਿਆਦਾ ਸ਼ੇਅਰ ਕਰੋ ਮੇਰੇ ਭਰਾ ਵੀ ਉਹ ਕੁੜੀ ਨੂੰ ਨਾ ਕੋਈ ਇਹਦਾ ਕਹਿਣਾ ਇਹੀ ਹੈ ਵੀ ਬਾਈ ਨੂੰ ਰਹਿਣ ਨੂੰ ਘਰ ਦੇਵੇ ਨਾ ਕੋਈ ਕੰਮ ਦੇਵੇ ਕੁਰਕੋਸ਼ ਤਾਂ ਨਹੀਂ ਕਹਿਣਾ ਮੇਰਾ ਤਾਂ ਜੀ ਇਹੀ ਬੇਨਤੀ ਹੈ ਇਹੀ ਜਿਹੜੀ ਤੂੰ ਕਹਿਤੀ ਬਾਈ ਇਹੀ ਆ ਬਾਕੀ ਮੇਰੇ ਕੋਲੇ ਤਾਂ ਚਲੋ ਏਦਾਂ ਕੋਈ ਯਾਰ ਦੋਸਤ ਮਦਦ ਕਰੀ ਜਾਂਦੇ ਆ ਮੇਰੇ ਕੋਲੇ ਤਾਂ ਵਕੀਲਾਂ ਨੂੰ ਦੇਣ ਨੂੰ ਵੀ ਪੈਸੇ ਨਹੀਂ ਦੇ ਤੇ ਜਾਨੀ ਏਦਾਂ ਮੜਾ ਮੋਟਾ ਮੈਂ ਜਿਹੜਾ ਕੇਸ ਵੀ ਲੜਨਾ ਉਹ ਵੀ ਪੈਸੇ ਨਾਲ ਲੜਾਇਆ ਜਾਂਦਾ ਪੈਸੇ ਨਹੀਂ ਲੜਾਇਆ ਜਾਂਦਾ ਵੱਡੇ ਕੇਸਾਂ ਦੇ ਵਿੱਚ ਪੈਸੇ ਲੜੇ ਜਾਂਦੇ ਲੱਗੇ ਜਾਂਦਾ ਕੋਈ ਨਹੀਂ ਪ੍ਰਮਾਤਮਾ ਕਿਰਪਾ ਕਰੋ ਹਾਂਸਰਾ